ਇੱਥੇ ਅਸੀਂ ਬੱਚਿਆਂ ਨੂੰ ਸਿਖਾਉਂਦੇ ਹਾਂ ਕਿ ਕਿਹੜੇ ਕਿਹੜੇ ਮਸਲਸ ਹੁੰਦੇ। ਜਿਵੇਂ ਅਸੀਂ ਆਹ ਜਿਹੜਾ ਹੈਗਾ ਇਹ ਸੂਰ ਦਾ ਜਾਂ ਸਵਾਈਨ ਦਾ ਹੈਗਾ, ਇਹਦੇ 'ਚ ਅਸੀਂ ਇੱਕ ਇੱਕ ਮਸਲ ਉਹਨਾਂ ਨੂੰ ਕੱਢ ਕੇ ਦੱਸਣਾ ਹੈਗਾ ਕਿ ਹਰੇਕ ਮਸਲ ਦਾ, ਮਾਸਪੇਸ਼ੀ ਦਾ ਕੀ ਰੋਲ ਹੈਗਾ। ਰਿਬ ਕੇਜ ਬਾਹਰ ਨੂੰ ਹੁੰਦਾ ਹੈਗਾ, ਇਹਦਾ ਮਤਲਬ ਕਿ ਆਰਗਨਸ ਜਿਹੜੇ ਹੈਗੇ ਉਹਨਾਂ ਦੀ ਕਪੈਸਿਟੀ ਜ਼ਿਆਦਾ ਹੈ। ਲੰਗਸ ਦੀ ਕਪੈਸਿਟੀ ਜ਼ਿਆਦਾ ਹੋਏਗੀ ਤਾਂ ਵਰਕਿੰਗ ਕਪੈਸਿਟੀ ਜਿਹੜੀ ਹੈਗੀ ਹੈ ਐਨੀਮਲ ਦੀ ਜ਼ਿਆਦਾ ਹੋਏਗੀ। ਜਿੰਨੀ ਉਹਦੀ ਵਰਕਿੰਗ ਕਪੈਸਿਟੀ ਜ਼ਿਆਦਾ ਹੋਏਗੀ, ਉਨੀ ਉਹਦੀ ਪੈਦਾਵਾਰ ਜ਼ਿਆਦਾ।
ਦੋਸਤੋ, ਸਾਡੇ ਨਾਲ ਨੇ ਡਾਕਟਰ ਹਰੀਸ਼ ਕੁਮਾਰ ਵਰਮਾ ਜੀ, ਜੋ ਪ੍ਰਿੰਸੀਪਲ ਨੇ ਖਾਲਸਾ ਕਾਲਜ ਆਫ veterinary ਅਤੇ ਐਨੀਮਲ ਸਾਇੰਸਜ਼ ਅੰਮ੍ਰਿਤਸਰ ਦੇ। ਅੱਜ ਇਹਨਾਂ ਤੋਂ ਜਾਣਾਂਗੇ ਅਸੀਂ ਕਿ ਜਿਹੜਾ veterinary ਕਾਲਜ ਦੇ ਵਿੱਚ ਦਾਖਲਾ ਕਿਸ ਤਰ੍ਹਾਂ ਲੈਣਾ, ਇਹਦਾ ਮਹੱਤਵ ਕੀ ਹੈ। ਸੋ ਡਾਕਟਰ ਸਾਹਿਬ, ਜਿਹੜਾ ਪਸ਼ੂ ਵਿਗਿਆਨ ਸਿੱਖਿਆ ਦਾ ਖੇਤਰ ਕੀ ਹੈ ਜੇ ਅਸੀਂ ਗੱਲ ਕਰੀਏ ਤੇ?
ਪਸ਼ੂ ਵਿਗਿਆਨ, veterinary, ਇਹਦਾ ਮਤਲਬ ਹੈ ਕਿ ਜਿਹੜੇ ਪਾਲਤੂ ਜਾਨਵਰ ਹੈ ਉਹਨਾਂ ਦੀ ਬਿਮਾਰੀਆਂ ਤੇ ਉਹਨਾਂ ਦਾ ਗਾਹਾਂ ਫਿਰ ਇਲਾਜ। ਪਾਲਤੂ ਜਾਨਵਰ ਜਿਹਦੇ 'ਚ ਗਾਵਾਂ, ਮੱਝਾਂ, ਬੱਕਰੀਆਂ, ਭੇਡਾਂ, ਘੋੜੇ, ਕੁੱਤੇ ਤੇ ਸੂਅਰ, ਮੁਰਗੀਆਂ, ਨਾਲ ਹੀ ਜੰਗਲੀ ਜਾਨਵਰ ਵੀ, ਇਹਨਾਂ ਸਭ ਦੀ ਜਿਹੜੀਆਂ ਬਿਮਾਰੀਆਂ ਨੂੰ ਪਛਾਣਨਾ, ਉਹਦਾ ਇਲਾਜ ਕਰਨਾ ਤੇ ਨਾਲ ਹੀ ਜਿਹੜਾ ਐਨੀਮਲ ਸਾਇੰਸ, ਕਿਉਂਕਿ ਇਹਦੇ 'ਚ ਅਸੀਂ ਦੋ ਪੜ੍ਹਾਈ ਕਰਾਉਂਦੇ ਹਾਂ, ਇੱਕ veterinary ਦੀ ਕਰਾਉਂਦੇ ਹਾਂ, ਇੱਕ ਐਨੀਮਲ ਸਾਇੰਸ ਦੀ ਕਰਾਉਂਦੇ ਹਾਂ।
ਜੀ। ਜੀ। ਜੀ ਜੀ। ਜੀ।
ਐਨੀਮਲ ਸਾਇੰਸ ਜਾਂ ਜਿਹਨੂੰ ਪ੍ਰੋਡਕਸ਼ਨ ਵਿਭਾਗ ਵੀ ਆਖਿਆ ਜਾਂਦਾ ਹੈਗਾ, ਐਨੀਮਲ ਹਸਬੈਂਡਰੀ, ਉਹਦੇ 'ਚ ਜਿਹੜਾ ਹੈਗਾ ਕਿ ਨਸਲ ਸੁਧਾਰ, ਕਿਹੜੀਆਂ ਨਸਲਾਂ ਹੈਗੀਆਂ ਉਹਨਾਂ ਦੀ ਸੁਧਾਰ ਕਿਵੇਂ ਕਰਨਾ ਹੈਗਾ, ਉਹਨਾਂ ਦਾ ਖਿਲਾਣਾ ਪਿਲਾਣਾ, ਉਹਨਾਂ ਦਾ ਪ੍ਰਬੰਧ ਕਿਵੇਂ ਕਰਨਾ ਹੈਗਾ, ਮੌਸਮ ਮੁਤਾਬਕ ਪ੍ਰਬੰਧ ਕਰਨਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਪਸ਼ੂ ਪਾਲਣ ਜਾਂ ਪਸ਼ੂ ਚਿਕਿਤਸਾ ਦੇ ਖੇਤਰ ਵਿੱਚ ਆਉਂਦੀਆਂ ਨੇ। ਦੇਖੋ, ਅਸੀਂ ਸੰਸਾਰ 'ਚ ਦੁੱਧ ਪੈਦਾ ਕਰਨ 'ਚ ਨੰਬਰ 1 ਹੈ, ਤੁਹਾਨੂੰ ਪਤਾ ਹੋਣਾ।
ਜੀ।
ਤੇ ਸਾਡੇ ਕੋਲ ਕੋਈ 53 ਕਰੋੜ ਤੋਂ ਲਗਭਗ ਸਾਡੇ ਕੋਲ ਪਸ਼ੂ ਧਨ ਹੈ, 85 ਕਰੋੜ ਦੇ ਆਸ-ਪਾਸ ਮੁਰਗੀਆਂ ਹੈ।
ਜੀ।
ਇਹਨਾਂ ਦੀ ਜਿਹੜੇ ਹੁਣ ਜਾਨਵਰ ਅਸੀਂ ਰੱਖੇ ਹੈ, ਡੋਮੈਸਟੀਕੇਟ ਕੀਤੇ ਹੈ, ਇਹਨਾਂ ਦੀ ਸਿਹਤ ਸੰਭਾਲ ਕਰਨਾ ਇਹ veterinary doctor ਦੀ ਇੱਕ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ। ਤੇ ਉਦੋਂ ਫਿਰ ਜਿਹੜੇ ਉਤਪਾਦ ਜਿਹੜੇ ਆਪਾਂ ਸਮਾਜ ਨੂੰ ਉਪਲਬਧ ਕਰਾਉਣੇ ਹੈ, ਚਾਹੇ ਦੁੱਧ ਹੈ, ਅੰਡਾ ਹੈ, ਮਾਸ ਹੈਗਾ, ਉਹ ਜਿਹੜੇ ਵਧੀਆ ਹੋਣ, ਸਿਹਤਮੰਦ ਹੋਣ, ਕੋਈ ਉਹਦੇ 'ਚ ਇਹੋ ਜਿਹੀ ਚੀਜ਼ ਨਾ ਹੋਵੇ ਜਿਹੜਾ ਕਿ ਸਾਡੇ ਸਮਾਜ ਨੂੰ ਖਰਾਬ ਕਰ ਸਕੇ। ਉਹਨਾਂ ਨੂੰ ਸੰਭਾਲਣਾ ਤੇ ਉਹਨਾਂ ਤੋਂ ਗਾਹਾਂ ਫਿਰ ਪਦਾਰਥ ਬਣਾ ਕੇ ਜਿਹੜੇ ਹੈ ਸਮਾਜ ਨੂੰ ਉਪਲਬਧ ਕਰਾਉਣਾ। ਤੇ ਫਿਰ ਪਸ਼ੂਆਂ ਦੀ ਜਿਵੇਂ ਡੇਅਰੀ ਦੀ ਗੱਲ ਕਰੀਏ, ਉਹਨਾਂ ਨੂੰ ਪਸ਼ੂਆਂ ਨੂੰ ਕਿਵੇਂ ਸੰਭਾਲਣਾ ਹੈਗਾ, ਲਵੇਰਿਆਂ ਨੂੰ, ਮੁਰਗੀਆਂ ਨੂੰ ਕਿਵੇਂ ਸੰਭਾਲਣਾ ਹੈਗਾ ਤੇ ਬੱਕਰੀਆਂ ਨੂੰ ਕਿਵੇਂ ਸੰਭਾਲਣਾ, ਇਹ ਸਾਰੀਆਂ ਉਹਨਾਂ ਨੂੰ ਸੰਭਾਲਣਾ ਉਹਨਾਂ ਦਾ ਰੱਖ ਰਖਾਵ ਤੇ ਉਹਨਾਂ ਦੇ ਪਦਾਰਥਾਂ ਦੀ ਫਿਰ ਗੁਣਵੱਤਾ ਵਧਾ ਕੇ ਜਿਹੜਾ ਸਮਾਜ ਨੂੰ ਉਪਲਬਧ ਕਰਾਉਣਾ, ਇਹ ਇਹਦਾ ਖੇਤਰ ਹੈਗਾ। ਤੇ ਇਸ ਕਰਕੇ ਜਿਹੜੀ veterinary doctor ਜਾਂ BVSc ਜਿਹਨੂੰ ਆਪਾਂ ਕਹਿੰਦੇ ਆ, ਉਹਦੀ ਪੜ੍ਹਾਈ ਦੀ ਜਿਹੜੀ ਹੈ ਇੱਕ ਬਹੁਤ ਮਹੱਤਤਾ ਹੈ। ਤੇ ਦਿਨ ਪਰ ਦਿਨ ਕਿਉਂਕਿ ਆਪਾਂ ਬਹੁਤ ਕੁਝ ਇਹਨਾਂ ਤੇ ਨਿਰਭਰ ਕਰਦੇ ਹਾਂ, ਸਾਡੀ ਜਿਹੜੀ ਖਾਦ ਸੁਰੱਖਿਆ ਦੀ ਗੱਲ ਕਰੀਏ ਤੇ ਉਹ ਫਿਰ ਤਾਂ ਹੀ ਆਊਗੀ ਜੇ veterinary doctor ਉਪਲਬਧ ਹੋਣਗੇ।
ਸੋ ਬਹੁਤ ਹੀ ਮਹੱਤਵ ਜਿਸ ਤਰ੍ਹਾਂ ਤੁਸੀਂ ਦੱਸਿਆ ਇਸ ਦਾ, ਤਾਂ ਸਰ ਇਹਦੇ ਵਿੱਚ ਜਿਹੜੇ ਕੋਰਸ ਹੈ ਜਾਂ ਟ੍ਰੇਨਿੰਗ ਕਹਿ ਲਓ ਜਾਂ ਕੋਰਸ ਕਹਿ ਲਓ ਜਾਂ ਡਿਊਰੇਸ਼ਨ ਜਿਹੜੀ ਆਪਣੇ ਵੱਖ-ਵੱਖ ਦੇ ਹਿਸਾਬ ਨਾਲ ਹੋਏਗੀ, ਇਹ ਜਿਹੜੇ ਆ ਕਿਹੜੇ ਕਿਹੜੇ ਕੋਰਸ ਕਰਵਾਏ ਜਾਂਦੇ ਨੇ?
5.5 ਸਾਲ ਦਾ BVSc and AH, Bachelor of Veterinary Science and Animal Husbandry। ਜਿਵੇਂ ਪਹਿਲੇ ਵੀ ਗੱਲ ਕੀਤੀ veterinary ਤੇ ਐਨੀਮਲ ਸਾਇੰਸ ਦੀ, ਇਹ 5.5 ਸਾਲ ਦਾ ਕੋਰਸ ਹੈ ਜਿਹੜਾ ਇਸੇ ਖਾਲਸਾ ਕਾਲਜ 'ਚ ਕਰਵਾਇਆ ਜਾਂਦਾ ਹੈ। ਇਹਦੇ ਨਾਲ ਹੀ ਡਿਪਲੋਮਾ ਇਨ veterinary ਸਾਇੰਸ ਹੁੰਦਾ ਤੇ ਐਨੀਮਲ ਹੈਲਥ ਟੈਕਨੋਲੋਜੀ, ਜਿਹੜਾ 2 ਸਾਲ ਦਾ ਹੁੰਦਾ ਹੈਗਾ। ਉਹ ਜਿਹੜੇ veterinary ਇੰਸਪੈਕਟਰ ਲੱਗਦੇ ਆ ਡਾਕਟਰ ਨੂੰ ਮਦਦ ਕਰਨ ਵਾਸਤੇ, ਸਪੋਰਟ ਕਰਨ ਵਾਸਤੇ ਹਸਪਤਾਲਾਂ ਤੇ ਲੱਗਦੇ ਨੇ, ਕਈ ਵਾਰ ਡਿਸਪੈਂਸਰੀਆਂ ਤੇ ਇੰਚਾਰਜ ਵੀ ਹੁੰਦੇ। ਤੇ ਉਹ ਇਹ ਦੋ ਕੋਰਸ ਹੁੰਦੇ ਆ, BVSc and AH ਜਿਹੜਾ 5.5 ਸਾਲ ਦਾ ਕੋਰਸ ਹੈ, ਜਿਹੜਾ ਡਿਪਲੋਮਾ ਹੈਗਾ DBSC ਕਹਿ ਸਕਦੇ ਆ, ਤੇ ਉਹ ਜਿਹੜਾ ਹੈਗਾ ਉਹ 2 ਸਾਲ ਦਾ ਡਿਪਲੋਮਾ ਕੋਰਸ ਹੈ। ਤੇ ਫਿਰ ਸਾਡੇ ਕਾਲਜ ਵਿੱਚ 5.5 ਸਾਲ ਦਾ ਡਿਗਰੀ ਕੋਰਸ ਕਰਵਾਇਆ ਜਾਂਦਾ।
ਇਸ ਕਾਲਜ ਦੇ ਵਿੱਚ ਦਾਖਲਾ ਲੈਣਾ ਹੋਵੇ ਜਾਂ ਕਿਸੇ veterinary ਕਾਲਜ ਦੇ ਵਿੱਚ ਦਾਖਲਾ ਲੈਣਾ ਹੋਵੇ, ਖਾਸ ਕਰਕੇ ਪੰਜਾਬ ਦੇ ਵਿੱਚ, ਉਹਦੀ ਵਿੱਦਿਅਕ ਯੋਗਤਾ ਕੀ ਹੈ ਤੇ ਇੱਥੋਂ ਦੀਆਂ ਕਿੰਨੀਆਂ ਸੀਟਾਂ ਨੇ ਜਿਹੜੀਆਂ ਤੁਸੀਂ ਇੱਥੇ khalsa veterinary college ਦੇ ਵਿੱਚ ਉਪਲਬਧ ਨੇ?
ਦਾਖਲ ਠੀਕ। ਦੇਖੋ, ਕੋਈ ਵੀ veterinary ਕਾਲਜ 'ਚ ਕਿਸੇ ਵੀ ਬੱਚੇ ਨੇ ਐਡਮਿਸ਼ਨ ਲੈਣੀ ਹੁੰਦੀ ਹੈ, ਕਿਉਂਕਿ ਅਸੀਂ ਡਾਕਟਰ ਬਣਾਉਣੇ ਆ, ਪਲੱਸ 2 ਦਾ ਮੈਡੀਕਲ ਕੀਤਾ ਹੋਣਾ ਚਾਹੀਦਾ। ਉਸ ਤੋਂ ਬਾਅਦ ਉਹਨੂੰ ਨੀਟ ਦਾ test, National Eligibility Entrance Test ਜਿਹੜਾ ਹੁੰਦਾ ਹੈਗਾ, ਉਹ ਦਿੱਤਾ ਹੋਣਾ ਚਾਹੀਦਾ। ਉਹਦਾ ਸਕੋਰ ਆਉਂਦਾ, ਉਹਦੇ ਬੇਸ ਤੇ ਫਿਰ ਜਾ ਕੇ ਸਿਲੈਕਸ਼ਨ ਹੁੰਦੀ ਹੈ। ਪਲੱਸ 2 ਮੈਡੀਕਲ ਨੀਟ ਦਿੱਤਾ ਹੋਵੇ, ਉਸ ਤੋਂ ਬਾਅਦ ਫਿਰ ਅਪਲਾਈ ਕਰਨਾ ਪੈਂਦਾ ਹੈਗਾ। ਅਪਲਾਈ ਕਰਨ ਵਾਸਤੇ ਜਿਹੜੀ gadvasu ਦੀ ਵੈਬਸਾਈਟ ਹੈ, ਉੱਥੇ ਜਾ ਕੇ ਬੱਚੇ ਅਪਲਾਈ ਕਰ ਸਕਦੇ ਨੇ, www.gadvasu.in, ਉੱਥੇ ਅਪਲਾਈ ਕਰਨ। ਤੇ ਉਸ ਤੋਂ ਬਾਅਦ ਫਿਰ ਉੱਥੇ ਜਿਹੜੀ ਕਾਉਂਸਲਿੰਗ ਹੁੰਦੀ ਹੈ, ਸਾਡਾ ਕਾਲਜ ਵੀ, ਬਠਿੰਡੇ ਵਾਲਾ ਕਾਲਜ ਵੀ, ਲੁਧਿਆਣਾ ਵੀ, ਫਿਰ ਉੱਥੇ ਕਾਉਂਸਲਿੰਗ 'ਚ ਜਿਹੜਾ ਸਿਲੈਕਟ ਹੁੰਦਾ ਬੱਚਾ ਕਿ ਨਹੀਂ ਕਿੱਥੇ ਜਾਣਾ ਹੈਗਾ। ਤੇ ਦੂਜਾ ਤੁਸੀਂ ਗੱਲ ਕੀਤੀ ਸੀਟਾਂ ਦੀ, ਸਾਡੇ ਕੋਲ 100 ਸੀਟਾਂ ਨੇ, 100 ਬੱਚੇ ਅਸੀਂ ਦਾਖਲ ਕਰਦੇ ਹਾਂ। ਯਾਨੀ ਕਹਿਣ ਦਾ ਮਤਲਬ ਉਹਦੇ 100 ਚੋਂ 50 ਹੈਗਾ ਯੂਨੀਵਰਸਿਟੀ ਕੋਟਾ ਤੇ 50 ਹੈਗੀ ਮੈਨੇਜਮੈਂਟ ਕੋਟਾ। 50 ਚੋਂ 35 ਸੀਟਾਂ ਜਿਹੜੀਆਂ ਹੈਗੀਆਂ ਸਿੱਧੀਆਂ ਹੈਗੀਆਂ, ਜਿਹੜੀਆਂ ਭਰੀਆਂ ਜਾਂਦੀਆਂ ਨੇ, ਜਿਹਦੀ ਫੀਸ ਬੜੀ ਵਾਜਬ ਹੈ, ਜੋ ਹੀ ਉੱਥੇ ਦੂਜੇ ਸਰਕਾਰੀ ਕਾਲਜ 'ਚ ਉੱਥੇ ਹੀ ਹੁੰਦੀ ਤਕਰੀਬਨ। ਤੇ 15 ਸੀਟਾਂ ਉਹਦੇ ਚੋਂ ਹੈਗੀਆਂ VCI ਦੀਆਂ, veterinary council of India ਦੀਆਂ। ਇਹ ਸਾਰੇ ਕਾਲਜਾਂ 'ਚ ਹੈ 15% ਸੀਟਾਂ, ਯਾਨੀ ਕਿ ਸੈਂਟਰ ਤੋਂ 15 ਸੀਟਾਂ ਸਾਡੇ ਕਾਲਜ ਉਹ ਬੱਚੇ ਭੇਜਦੇ ਨੇ ਸਾਡੇ ਕੋਲ, ਉਹ ਆਪਣੀ ਕਾਉਂਸਲਿੰਗ ਕਰਦੇ ਨੇ। ਐਦਾਂ ਹੀ ਸਾਡੇ ਪੰਜਾਬ ਦੇ ਬੱਚੇ ਵੀ ਹੋਰ ਕਾਲਜਾਂ 'ਚ ਜਾਂਦੇ ਨੇ, ਉਹ ਇੱਕ ਸਿਸਟਮ ਬਣਿਆ ਹੋਇਆ ਹੈਗਾ। 50 ਸੀਟਾਂ ਦਾ ਇਹ ਹੋ ਗਈਆਂ, 35 ਸਾਡੀਆਂ ਜਿਹੜੀਆਂ ਯੂਨੀਵਰਸਿਟੀ ਕੋਟਾ ਤੇ 15 VCI ਦੀਆਂ। ਦੂਜੇ ਪਾਸੇ ਜਿਹੜੀਆਂ 50 ਮੈਨੇਜਮੈਂਟ ਕੋਟਾ ਦੀਆਂ ਹੈਗੀਆਂ ਸੀਟਾਂ, ਉਹ 'ਚ 35 ਸੀਟਾਂ ਤਾਂ ਮੈਨੇਜਮੈਂਟ ਦੀਆਂ, 15 ਸੀਟਾਂ NRI ਦੀਆਂ, ਨਾਨ ਰੈਜ਼ੀਡੈਂਟ ਇੰਡੀਅਨ, ਕਿਉਂਕਿ ਬਾਹਰੋਂ ਬੱਚੇ ਆਉਂਦੇ ਨੇ, ਬਾਹਰ ਬੱਚੇ ਬਹੁਤ veterinary doctor practice ਕਰ ਰਹੇ ਨੇ। ਤੇ ਉਹ ਜਿਹੜੀਆਂ ਹੈਗੀਆਂ 35 ਸੀਟਾਂ ਮੈਨੇਜਮੈਂਟ ਕੋਟਾ ਹੈ। ਜੇ NRI ਬੱਚੇ ਨਹੀਂ ਆ ਪਾਉਂਦੇ ਜਾਂ ਘੱਟ ਬਚ ਜਾਂਦੀ ਸੀਟਾਂ, ਉਹਨੂੰ ਅਸੀਂ ਸਪੈਸ਼ਲ ਮੈਨੇਜਮੈਂਟ 'ਚ ਕਨਵਰਟ ਕਰ ਦਿੰਦੇ। ਐਦਾਂ ਅਸੀਂ 100 ਸੀਟਾਂ ਭਰਦੇ ਨੇ।
ਡਾਕਟਰ ਸਾਹਿਬ, ਜਦੋਂ ਦਾਖਲੇ ਦੀ ਤੁਸੀਂ ਗੱਲ ਕਰਤੀ, ਵਿੱਦਿਅਕ ਯੋਗਤਾ ਦੀ ਗੱਲ ਕਰਤੀ, ਕਾਲਜਾਂ ਦੀ ਗੱਲ ਕਰਤੀ, ਸੋ ਇਹ ਜਿਹੜਾ ਪੜ੍ਹਾਈ ਦਾ ਖਰਚਾ ਤੇ ਹੋਰ ਖਰਚੇ ਜਿਹੜੇ ਕਿੰਨੇ ਕੁ ਪੈ ਜਾਂਦੇ ਆ?
ਹਾਂ, ਦੇਖੋ, ਇੱਦਾਂ ਹੈਗਾ ਇਹ, ਕਿਉਂਕਿ ਆਪਾਂ ਬੱਚੇ ਦਾਖਲ ਕਰਨੇ ਆ ਮਾਪਿਆਂ ਨੇ ਤੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿੰਨੀ ਫੀਸ ਹੈ, ਕੀ ਹੈ। ਜਿਹੜਾ ਯੂਨੀਵਰਸਿਟੀ ਕੋਟਾ ਹੈਗਾ ਜਾਂ VCI, Veterinary Council of India ਤੋਂ ਜਿਹੜੇ ਬੱਚੇ ਸਾਡੇ ਕੋਲ 50 ਆਣੇ ਆ, ਉਹ 2,33,000 ਉਹਦੀ ਫੀਸ ਹੈ। ਇਹ ਸਾਲਾਨਾ ਹੈਗੀ, 5.5 ਸਾਲ ਤੱਕ ਫੀਸ ਲਈ ਜਾਂਦੀ ਹੈ। ਜਿਹੜੀ ਫਿਰ ਮੈਨੇਜਮੈਂਟ ਕੋਟਾ ਦੀ ਹੈਗੀ, ਉਹ 4,67,000 ਹੈ ਤੇ ਇੱਕ ਜਿਹੜੀ ਸਪੈਸ਼ਲ ਮੈਨੇਜਮੈਂਟ ਦੀ ਮੈਂ ਗੱਲ ਕੀਤੀ, ਉਹ 4,95,000 ਹੈ। ਇਹ ਤਿੰਨ ਫੀਸ ਦੀਆਂ ਸਾਡੀਆਂ ਟਿਊਸ਼ਨ ਫੀਸ ਜਾਂ ਬੈਂਚ ਫੀਸ ਕਹਿ ਲਓ। ਉਸ ਤੋਂ ਬਾਅਦ ਹੋਸਟਲ ਦਾ ਖਰਚਾ ਹੁੰਦਾ, ਖਾਣੇ ਦਾ ਖਰਚਾ ਹੈ ਤੇ ਉਹ ਹੋਰ ਵੱਖਰੇ ਖਰਚੇ ਹੁੰਦੇ ਨੇ। ਪਰ ਮੋਟੇ ਤੌਰ ਤੇ ਜਿਹੜਾ ਹੈਗਾ ਯੂਨੀਵਰਸਿਟੀ ਕੋਟੇ ਦੀ 2,33,000 ਤੇ ਜਿਹੜੀ ਮੈਨੇਜਮੈਂਟ ਕੋਟਾ ਦੀ ਉਹ 4,67,000 ਤੇ ਸਪੈਸ਼ਲ ਮੈਨੇਜਮੈਂਟ ਦੀ 495 ਸਾਲਾਨਾ ਹੈਗੀ ਹੈ, 5.5 ਸਾਲ ਇਹ ਦੇਣੀ ਹੈ। ਬਾਕੀ ਜਿਹੜਾ ਹੋਸਟਲ ਦਾ ਜਿਹੜਾ ਖਰਚਾ ਹੈ, ਉਹ ਸਾਲ ਦਾ 30 30 32 ਹਜ਼ਾਰ ਰੁਪਇਆ ਹੈਗਾ। ਬਾਕੀ ਮੈਸ ਦੇ ਹੁੰਦੇ ਆ 1500 2000 ਰੁਪਇਆ ਉਹ ਹੁੰਦਾ ਹੈਗਾ। ਇਹੋ ਜਿਹੇ ਖਰਚੇ ਜਿਹੜੇ ਹੁੰਦੇ ਆ, ਇਸ ਹਿਸਾਬ ਨਾਲ ਆਪਾਂ ਮਤਲਬ ਕਿ ਖਰਚ ਬੱਚੇ ਤੇ ਕਰਨਾ ਹੈ। ਹਾਂ, ਦੇਖੋ, ਸਾਡਾ ਜਿਹੜਾ khalsa veterinary college ਹੈ, ਸਭ ਤੋਂ ਪਹਿਲੇ ਤਾਂ ਮੈਂ ਇਹ ਦੱਸਣਾ ਚਾਹੁੰਦਾ ਹੈ ਕਿ ਇਹ ਵੈਟਨਰੀ ਕੌਂਸਲ ਆਫ ਇੰਡੀਆ ਤੋਂ ਰੈਕੋਗਨਾਈਜ਼ਡ ਹੈ, ਗੁਰੂ ਅੰਗਦ ਦੇਵ ਵੈਟਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਦੇ ਨਾਲ ਐਫੀਲੀਏਟਡ ਹੈ, ਪਰਮਨੈਂਟਲੀ ਐਫੀਲੀਏਟਡ ਹੈ ਤੇ ਨਾਲ ਹੀ ICAR new Delhi ਤੋਂ ਇਹ ਐਕਰੈਡੀਟੇਸ਼ਨ ਹੋਈ ਹੋਈ ਹੈ ਤੇ ਬਹੁਤ ਵਧੀਆ ਜਿਹੜਾ ਹੈ ਇਹਨਾਂ ਨੂੰ ਸਕੋਰ ਵੀ ਦਿੱਤਾ ਗਿਆ। ਇਹਦੇ ਨਾਲ ਨਾਲ ਇੱਥੇ ਜਿਹੜੀਆਂ ਸੁਵਿਧਾਵਾਂ ਦੀ ਜੇ ਮੈਂ ਗੱਲ ਕਰਾਂ, ਜਿਵੇਂ ਤੁਸੀਂ ਹੋਸਟਲ ਦੀ ਗੱਲ ਕੀਤੀ, ਤਾਂ ਸਾਡੇ ਕੋਲ ਇੱਥੇ ਗਰਲਜ਼ ਹੋਸਟਲ ਹੈ, ਬॉयਜ਼ ਹੋਸਟਲ ਹੈ, ਉਹਦੇ ਨਾਲ ਨਾਲ ਸਪੋਰਟਸ ਗਰਾਊਂਡ ਹੈ। ਬੱਚਾ ਕੋਈ ਵੀ ਗੇਮ ਖੇਲਣਾ ਚਾਹੁੰਦਾ, ਇੰਡੋਰ ਖੇਲਣੀ ਹੈ, ਆਊਟਡੋਰ ਖੇਲਣੀ ਹੈ। ਉਹਦੇ ਨਾਲ ਨਾਲ ਸਾਡੇ ਕੋਲ ਆਪਣਾ ਆਡੀਟੋਰੀਅਮ ਹੈਗਾ। ਸਾਡੇ ਕੋਲ ਬੱਚਿਆਂ ਨੂੰ ਸਿੱਖਣ ਵਾਸਤੇ ਮਿਊਜ਼ਿਕ ਜਾਂ ਹੋਰ ਜੋ ਚੀਜ਼ਾਂ ਸਿੱਖਣਾ ਚਾਹੁੰਦੇ ਨੇ ਬੱਚੇ, ਅੱਜ ਕੱਲ੍ਹ ਹਰੇਕ ਫੀਲਡ 'ਚ ਵਧੀਆ ਕਰਨਾ ਚਾਹੁੰਦੇ ਨੇ, ਉਹਦੇ ਵਾਸਤੇ ਵੀ ਸਾਡੇ ਕੋਲ ਫੈਸਿਲਿਟੀਜ਼ ਅਵੇਲੇਬਲ ਹੈ। ਨਾਲ ਦੇ ਨਾਲ ਉਹਨਾਂ ਬੱਚਿਆਂ ਵਾਸਤੇ ਸਵੇਰੇ ਸ਼ਾਮ ਘੁੰਮਣ ਫਿਰਨ ਨੂੰ ਬਹੁਤ ਵਧੀਆ ਇੱਥੇ ਲਾਨ ਵਗੈਰਾ ਸਾਰਾ ਕੁਝ, ਮਤਲਬ ਕਿ ਸਾਰੀਆਂ ਸੁਵਿਧਾਵਾਂ ਅਸੀਂ ਇੱਥੇ ਉਪਲਬਧ ਕਰਾਈਆਂ ਨੇ ਤੇ ਬੱਚਿਆਂ ਦੀ ਇੱਕ ਆਲਰਾਊਂਡ ਡਿਵੈਲਪਮੈਂਟ ਅਸੀਂ ਕਰਦੇ ਹਾਂ ਤਾਂ ਕਿ ਜਿਹੜਾ ਬੱਚਾ ਜਦ ਸਮਾਜ 'ਚ ਜਦ ਸੇਵਾ ਨਿਭਾਵੇਗਾ, ਹਰ ਹਰ ਪੱਖੋਂ ਉਹ ਜਿਹੜਾ ਨਿਪੁੰਨ ਹੋਵੇ, ਸਕਿੱਲਫੁਲ ਹੋਵੇ ਤੇ ਵਧੀਆ ਮਤਲਬ ਕਿ ਸੇਵਾ ਸਮਾਜ ਦੀ ਕਰੇ।
ਡਾਕਟਰ ਸਾਹਿਬ, ਇਹ ਤੇ ਸੀ ਡਿਗਰੀ ਕਰਨ ਦੀ ਜਾਂ ਗ੍ਰੈਜੂਏਸ਼ਨ ਕਰਨ ਦੀ ਗੱਲ, BVSc and AH ਕਰਨ ਦੀ ਗੱਲ। ਡਾਕਟਰ ਸਾਹਿਬ, ਇਸ ਤੋਂ ਬਾਅਦ ਜਿਹੜੇ ਰੁਜ਼ਗਾਰ ਦੇ ਮੌਕੇ, ਕਿਉਂਕਿ ਆਪਾਂ ਕੋਈ ਵੀ ਜਿਹੜਾ ਟ੍ਰੇਨਿੰਗ ਕਰਦੇ ਹਾਂ, ਕੋਰਸ ਕਰਦੇ ਹਾਂ, ਪ੍ਰੋਫੈਸ਼ਨ ਚੁਣਦੇ ਹਾਂ, ਉਹਦੇ 'ਚ ਅਸੀਂ ਸੋਚਦੇ ਹਾਂ ਕਿ ਰੁਜ਼ਗਾਰ ਦੇ ਮੌਕੇ ਕਿਸ ਤਰ੍ਹਾਂ ਦੇ ਉਪਲਬਧ ਨੇ, ਉਹਦੇ ਬਾਰੇ ਵੀ ਚਾਨਣਾ ਪਾਓ।
ਮੈਂ ਤਾਂ ਹਮੇਸ਼ਾ ਇਹੀ ਕਹਿੰਦਾ ਕਿ veterinary doctor ਇੱਕ ਪਿਓਰ ਗੋਲਡ ਹੈ। ਬਹੁਤ ਵਾਰ ਪੋਸਟਾਂ ਨਿਕਲਦੀਆਂ, ਡਾਕਟਰ ਉਪਲਬਧ ਨਹੀਂ ਹੁੰਦੇ, ਤਕਰੀਬਨ ਹਿੰਦੁਸਤਾਨ 'ਚ ਕੋਈ 65, 68, 70 ਹਜ਼ਾਰ ਦੇ ਆਸ-ਪਾਸ ਡਾਕਟਰ ਕੰਮ ਕਰ ਰਹੇ ਨੇ ਤੇ ਪਸ਼ੂ ਧਨ ਸਾਡੇ ਕੋਲ ਬਹੁਤ ਹੈਗਾ ਤੇ ਅਸੀਂ ਵੈਸੇ ਵੀ ਦੁੱਧ ਵੀ ਵਧੀਆ ਪੈਦਾ ਕਰ ਰਹੇ ਹਾਂ, ਅੰਡੇ ਵੀ ਬਹੁਤ ਵਧੀਆ ਪੈਦਾ ਕਰ ਰਹੇ ਹਾਂ ਤੇ ਇਸ ਕਰਕੇ ਫਿਰ ਉਹਨਾਂ ਨੂੰ ਇੰਪਲੋਇਮੈਂਟ ਅਪਰਚੁਨਿਟੀਜ਼ ਬਹੁਤ ਹੈ। ਦੇਖੋ, ਰਾਜ ਸਰਕਾਰ ਹੈਗਾ, ਪਸ਼ੂ ਪਾਲਣ ਵਿਭਾਗ, ਚਾਹੇ ਉਹ ਸੂਬੇ ਦਾ ਹੈਗਾ ਚਾਹੇ ਸੈਂਟਰ ਦਾ ਹੈ, ਉੱਥੇ ਤੁਸੀਂ ਲੱਗ ਸਕਦੇ ਹੋ। ਤੇ ਉਹਦੇ ਨਾਲ ਨਾਲ ਦੇਖੋ ਯੂਨੀਵਰਸਿਟੀਆਂ ਹੈਗੀਆਂ ਜਿਹੜੀਆਂ ਫਿਰ bvsc ਤੋਂ ਬਾਅਦ ਐਮਵੀਐਸਸੀ, PhD ਕਰ ਲੈਂਦੇ ਹੈਗੇ। ਯੂਨੀਵਰਸਿਟੀਆਂ ਵੱਖਰੀਆਂ 17 ਖੁੱਲ੍ਹੀਆਂ ਹੋਈਆਂ, ਉੱਥੇ ਰਿਸਰਚ ਸੈਂਟਰਸ ਹੈਗੇ, ਉਹਨਾਂ 'ਤੇ ਉਹ ਸੇਵਾ ਨਿਭਾ ਸਕਦੇ। ਬੈਂਕ ਹੈਗੇ, ਇੰਸ਼ੋਰੈਂਸ ਕੰਪਨੀ ਹੈਗੀ ਹੈ, ਤੁਸੀਂ ਆਪਣੇ ਕੰਸਲਟੈਂਟ ਬਣ ਸਕਦੇ ਹੋ, ਪ੍ਰਾਈਵੇਟ ਕਲੀਨਿਕ ਖੋਲ੍ਹ ਸਕਦੇ ਹੋ। ਬਹੁਤ NGOs ਹੈਗੀ ਹੈ, ਉਹ ਵੀ ਤੁਹਾਨੂੰ ਜਿਹੜੇ ਹੈ ਰੱਖਦੇ ਨੇ veterinary doctor. ਕੋਆਪਰੇਟਿਵ ਅਦਾਰੇ ਹੈਗੇ, ਜਿਵੇਂ ਵੇਰਕਾ ਇੱਥੇ ਹੈਗਾ, ਅਮੂਲ ਹੈਗਾ, ਹਰਿਆਣੇ 'ਚ ਵੀਟਾ ਹੈਗਾ, ਐਵੇਂ ਵੱਖਰੇ ਵੱਖਰੇ ਸੂਬੇ ਦੇ ਆਪਣੇ ਜਿਹੜੇ ਹੈਗੇ ਕੋਆਪਰੇਟਿਵ ਅਦਾਰੇ ਹੈਗੇ, ਉਹ ਵੀ ਜਿਹੜੇ veterinary ਡਾਕਟਰ ਨੂੰ ਰੱਖਦੇ ਨੇ। ਇਹਦੇ ਨਾਲ ਨਾਲ ਜਿਹੜੇ ਹੈਗੇ ਆ ਕਿ ਤੁਸੀਂ ਆਪਣਾ ਕੰਮ ਖੋਲ੍ਹ ਸਕਦੇ ਹੋ, ਤੁਸੀਂ ਆਪਣੀ ਚਾਹੇ ਦਵਾਈਆਂ ਦੀ ਫੈਕਟਰੀ ਖੋਲ੍ਹੋ, ਤੁਸੀਂ ਆਪਣਾ ਵਧੀਆ ਡੇਅਰੀ ਫਾਰਮ ਬਣਾਓ, ਪ੍ਰੋਡਕਟ ਬਣਾ ਕੇ ਵੇਚੋ। ਉਹਦੇ ਨਾਲ ਨਾਲ ਫਿਰ ਕਈ ਬੱਚਿਆਂ ਦਾ ਸ਼ੌਕ ਹੁੰਦਾ, ਅੱਜ ਕੱਲ੍ਹ ਇੱਕ ਜਿਹੜਾ ਮਾਹੌਲ ਜਿਹਾ ਚੱਲਿਆ ਹੈਗਾ ਕਿ ਬੱਚੇ ਬਾਹਰ ਵੀ ਜਾਣਾ ਚਾਹੁੰਦੇ ਨੇ, ਅਤੇ ਉਹ ਵੀ ਬੱਚੇ ਜਿਹੜੇ ਬਾਹਰ ਜਾ ਸਕਦੇ ਆ। ਉੱਥੇ ਉਹਨਾਂ ਨੇ ਇੱਕ ਨੈਵਲੇ ਦਾ ਟੈਸਟ ਕਲੀਅਰ ਕਰਨਾ ਹੁੰਦਾ ਅਤੇ ਟੈਸਟ ਕਲੀਅਰ ਕਰਨ ਤੋਂ ਬਾਅਦ ਸੇਵਾ ਉੱਥੇ ਕਰ ਸਕਦੇ ਨੇ, ਲਾਇਸੈਂਸਿੰਗ ਹੋ ਜਾਂਦੀ। ਕਹਿਣ ਦਾ ਮਤਲਬ ਕਿ ਜਿਹੜੇ ਜਿਹਨੇ ਡਿਗਰੀ ਕਰ ਲਈ 5.5 ਸਾਲ ਦੀ, ਉਹਦੇ ਵਾਸਤੇ ਜਿਹੜੀਆਂ ਅਪਰਚੁਨਿਟੀਜ਼ ਬਹੁਤ ਨੇ ਅਤੇ ਉਹਨੇ ਉਹ ਵੇਖਣਾ ਵੀ ਜੇ ਮੈਂ ਯੂਨੀਵਰਸਿਟੀ ਜਿਵੇਂ ਪੜ੍ਹਾਉਣਾ ਹੈਗਾ, ਮੈਂ ਆਪਣਾ ਕਲੀਨਿਕ ਖੋਲ੍ਹਣਾ, ਵੱਖਰੀਆਂ ਵੱਖਰੀਆਂ ਜਿਹੜੀਆਂ ਹੈਗੀਆਂ। ਫੌਜ 'ਚ ਮੈਂ ਇੱਕ ਚੀਜ਼ ਰਹਿ ਗਈ ਕਿ ਫੌਜ 'ਚ ਵੀ RBC 'ਚ, BSF 'ਚ ਜਿਹੜੀ ਉਹਨਾਂ 'ਚ ਵੀ ਜਿਹੜੇ ਹੈ ਸਾਡੇ veterinary doctor ਜਾਂਦੇ ਨੇ, ਅਤੇ ਕਿਉਂਕਿ ਉਹਨਾਂ ਨੇ ਐਨੀਮਲਸ ਰੱਖੇ ਹੁੰਦੇ ਹੈਗੇ ਆ ਅਤੇ ਉਹਨਾਂ ਨੂੰ ਸਿਹਤਮੰਦ ਰੱਖਣਾ ਇਹ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ। ਕਹਿਣ ਦਾ ਮਤਲਬ ਅਪਰਚੁਨਿਟੀਜ਼ ਬਹੁਤ ਹੈ, ਉਹ ਆਪਣੀ ਇੱਛਾ ਮੁਤਾਬਕ ਜਿਹੜਾ ਹੈ ਪੜ੍ਹ ਕੇ ਜਿਹੜਾ ਡਾਕਟਰ ਜਾਂ ਬੱਚਾ ਉਹ ਚੁਣ ਸਕਦਾ ਹੈਗਾ।
ਤਾਂ ਸਰ, ਇੱਕ ਗੱਲ ਹੋਰ ਮਨ ਦੇ ਵਿੱਚ ਉੱਠਦੀ ਹੈ ਜਿੱਥੇ ਅਸੀਂ ਦਾਖਲਾ ਲੈਂਦੇ ਹਾਂ ਵੀ ਕਿਤੇ ਕਾਗਜ਼ੀ ਪੜ੍ਹਾਈ ਤਾਂ ਨਹੀਂ ਬੰਦੇ ਦੇ ਮਨ 'ਚ ਜਾਂਦਾ ਵੀ ਇਹਦੇ 'ਚ ਲੈਬ ਕਿਸ ਤਰ੍ਹਾਂ ਦੀਆਂ ਨੇ, ਇੱਥੇ ਫਾਰਮ ਹੈ ਜਾਂ ਕਲੀਨਿਕਸ ਹੈ, ਇਹਦੇ ਬਾਰੇ ਵੀ ਸ਼ਾਰਟ ਸਾਨੂੰ ਚਾਨਣਾ ਪਾਓ।
ਹਾਂਜੀ ਹਾਂਜੀ, ਇਹ ਬਹੁਤ ਜ਼ਰੂਰੀ ਹੈ। ਦੇਖੋ, ਅਸੀਂ ਇੱਥੇ ਪੜ੍ਹਾਈ ਕਰਾਉਂਦੇ, ਤਿੰਨ ਤਰ੍ਹਾਂ ਦੀ ਪੜ੍ਹਾਈ ਹੁੰਦੀ veterinary 'ਚ।
ਜੀ।
ਜਿਵੇਂ ਦੋ ਤਰ੍ਹਾਂ ਦੇ ਸਬਜੈਕਟ ਹੁੰਦੇ, ਮੈਂ ਤੁਹਾਨੂੰ ਦੱਸਿਆ veterinary ਤੇ ਐਨੀਮਲ ਹਸਬੈਂਡਰੀ, ਤੇ ਤਿੰਨ ਤਰ੍ਹਾਂ ਦੀ ਪੜ੍ਹਾਈ ਅਸੀਂ ਪਹਿਲੇ ਜਿਹੜੀ ਕਲਾਸਾਂ 'ਚ ਪੜ੍ਹਾਇਆ ਜਾਂਦਾ ਹੈਗਾ, ਬੱਚਿਆਂ ਨੂੰ ਕਿਤਾਬੀ ਗਿਆਨ ਦਿੰਦੇ ਹਾਂ ਅਸੀਂ, ਇਹਨੇ ਪੜ੍ਹਾਉਂਦੇ ਹਾਂ।
ਜੀ।
ਉਸ ਤੋਂ ਗਾਹਾਂ ਫਿਰ ਸਾਡੇ ਕੋਲ ਲੈਬਸ ਹੈਗੀਆਂ, ਹਰੇਕ ਵਿਭਾਗ ਦੀ ਆਪਣੀ ਲੈਬੋਰਟਰੀ ਹੈਗੀ ਹੈ। ਜਿਹੜੇ ਬੇਸਿਕ ਸਬਜੈਕਟ ਹੈ, ਜਿਵੇਂ ਅਨਾਟਮੀ ਹੈ, ਫਿਜ਼ੀਓਲੋਜੀ ਹੈ, ਲਾਈਵ ਸਟਾਕ ਪ੍ਰੋਡਕਸ਼ਨ ਮੈਨੇਜਮੈਂਟ ਹੈਗੀ, ਇਹ ਬੇਸਿਕ ਸਬਜੈਕਟ ਹੈਗੇ। ਉਸ ਤੋਂ ਬਾਅਦ ਹੈਗੇ ਪੈਰਾ ਕਲੀਨਿਕਲ, ਮਾਈਕਰੋਬਾਇਓਲੋਜੀ ਹੋ ਗਈ, ਫਾਰਮਾਕੋਲੋਜੀ ਹੋ ਗਈ, ਪੈਥੋਲੋਜੀ ਹੋ ਗਈ। ਉਸ ਤੋਂ ਬਾਅਦ ਆ ਗਏ ਕਲੀਨਿਕਲ। ਤੇ ਜਿਹੜੀਆਂ ਸਭ ਦੀਆਂ ਲੈਬਸ ਹੈਗੀਆਂ ਤੇ ਬੇਸਿਕ ਸਬਜੈਕਟਸ ਦੀਆਂ ਵੀ ਹੈਗੀਆਂ ਤੇ ਦੂਜੀਆਂ ਪੈਰਾ ਕਲੀਨਿਕਲ ਦੀਆਂ ਹੈਗੀਆਂ। ਫਿਰ ਕਲੀਨਿਕਲ ਲੈਬ 'ਚ ਸਾਡਾ ਵਧੀਆ ਉੱਥੇ ਜਿਹੜਾ ਕਲੀਨਿਕਲ ਸਬਜੈਕਟਸ ਇੱਥੇ ਹੈਗੇ, ਸਰਜਰੀ, ਮੈਡੀਸਿਨ, ਗਾਇਨੋਕੋਲੋਜੀ, ਉੱਥੇ ਸਾਡਾ ਹਸਪਤਾਲ ਚੱਲਦਾ, 24 ਘੰਟੇ ਹਸਪਤਾਲ ਚੱਲਦਾ, ਉੱਥੇ ਬਿਮਾਰ ਪਸ਼ੂ ਆਉਂਦੇ ਨੇ। ਇਹਦੇ ਨਾਲ ਨਾਲ ਸਾਡੇ ਕੋਲ ਫਾਰਮ ਹੈ, ਲਾਈਵ ਸਟਾਕ ਫਾਰਮ ਕੰਪਲੈਕਸ ਹੈ, ਉੱਥੇ ਗਾਵਾਂ, ਮੱਝਾਂ, ਘੋੜੇ, ਸੂਰ, ਬੱਕਰੀ, ਭੇਡ, ਮੁਰਗੀਆਂ, ਇਹ ਸਾਰੇ ਅਸੀਂ ਜਿਹੜੇ ਹੈਗੇ ਆ ਪਸ਼ੂ ਧਨ ਰੱਖਿਆ। ਉੱਥੇ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣ ਤੋਂ ਬਾਅਦ, ਲੈਬ ਤੋਂ ਬਾਅਦ ਉੱਥੇ ਲੈ ਕੇ ਜਾਂਦੇ ਹਾਂ, ਉੱਥੇ ਉਹਨਾਂ ਨੂੰ ਸਿਖਾਉਂਦੇ ਹਾਂ ਵੀ ਜਿਹੜਾ ਤੰਦਰੁਸਤ ਜਾਨਵਰ ਇਹੋ ਜਿਹਾ ਹੁੰਦਾ, ਇਹੋ ਜਿਹੀਆਂ ਦੇ ਅਲਾਮਤਾਂ ਹੁੰਦੀਆਂ ਨੇ ਅਤੇ ਬਿਮਾਰ ਪਸ਼ੂ ਤੋਂ ਕਿਵੇਂ ਉਹਨੂੰ ਪਛਾਣਨਾ, ਇਹ ਸਾਰੀਆਂ ਚੀਜ਼ਾਂ ਉੱਥੇ ਵੀ ਸਿਖਾਉਂਦੇ ਹਾਂ।
ਕਲਾਸਾਂ 'ਚ ਵੀ ਪੜ੍ਹਾਉਂਦੇ ਹਾਂ, ਲੈਬ 'ਚ ਵੀ ਪੜ੍ਹਾਉਂਦੇ ਹਾਂ, ਫਾਰਮ 'ਤੇ ਪਸ਼ੂਆਂ 'ਤੇ ਵੀ ਪੜ੍ਹਾਉਂਦੇ, ਅਤੇ ਫਿਰ ਜਿਹੜੇ ਬਿਮਾਰ ਪਸ਼ੂ ਜਿਹੜਾ ਹਸਪਤਾਲ ਹੈ ਉੱਥੇ ਵੀ ਉਹਨਾਂ ਨੂੰ ਸਿਖਾਉਂਦੇ ਹਾਂ। ਇੱਕ ਸਾਲ ਦਾ ਇੰਟਰਨਸ਼ਿਪ ਹੁੰਦੀ ਹੈ ਅਤੇ ਪੂਰੀ ਮਤਲਬ ਕਿ ਬੱਚੇ ਨੂੰ ਚੰਗੀ ਤਰ੍ਹਾਂ ਨਾਲ ਹਰ ਤਰ੍ਹਾਂ ਦੀ ਗਿਆਨ, ਅੱਛਾ, ਹੱਥੀ ਗਿਆਨ ਵੀ ਅਤੇ ਦਿਮਾਗੀ ਗਿਆਨ ਵੀ ਜਾਂ ਕਿਤਾਬੀ ਗਿਆਨ ਵੀ ਅਸੀਂ ਦਿੰਦੇ ਹਾਂ, ਤਾਂ ਕਿ ਉਹ ਪੜ੍ਹ ਕੇ ਜਿਹੜਾ ਹੈ ਚੰਗੇ ਵਧੀਆ ਡਾਕਟਰ ਬਣ। ਬੱਚਿਓ, ਤੁਹਾਨੂੰ ਆਪਾਂ ਜੋ ਅਸੀਂ ਇੱਥੇ ਲੈਬਸ 'ਚ ਕਰਾਉਂਦੇ ਹਾਂ, ਪ੍ਰੈਕਟੀਕਲ ਕਰਾਉਂਦੇ ਹਾਂ, ਉਹਦੇ ਬਾਰੇ ਦਿਖਾਉਂਦੇ ਹਾਂ। ਆਓ ਉੱਧਰ ਨੂੰ ਚੱਲਦੇ ਹਾਂ। ਇਸ ਵੇਲੇ ਅਸੀਂ ਇੱਥੇ ਅਨਾਟਮੀ ਲੈਬ, ਜਿਹੜੀ ਸਰੀਰ ਦੀ ਰਚਨਾ ਕੀ ਹੈ ਪਸ਼ੂਆਂ ਦੀ, ਉਹਦੇ ਬਾਰੇ ਅਸੀਂ ਇਸ ਲੈਬ 'ਚ ਖੜ੍ਹੇ ਹਾਂ। ਇਹਦੇ 'ਚ ਅਸੀਂ ਬੱਚਿਆਂ ਨੂੰ ਜਿਹੜਾ ਪੜ੍ਹਾਇਆ ਜਾਂਦਾ ਹੈਗਾ ਕਿ ਉਹਦੇ ਵਿੱਚ ਜਿਵੇਂ ਆਹ ਦੇਖੋ, ਇਹ ਮੱਝ ਦਾ ਸਕਲ ਹੈਗਾ, ਜਿਹੜਾ ਸਿਰ ਹੁੰਦਾ ਹੈਗਾ, ਸਕਲ ਉਹਨੂੰ ਕਹਿੰਦੇ, ਉਹਦੇ ਹੱਡੀਆਂ ਦਾ ਜਿਹੜਾ ਬਣਿਆ ਹੁੰਦਾ, ਉਹ ਅਸੀਂ ਵੱਖ-ਵੱਖ ਹੱਡੀਆਂ ਦਿਖਾਉਂਦੇ ਹਾਂ, ਵੱਖ-ਵੱਖ ਰੰਗ ਦੇ ਨਾਲ ਅਸੀਂ ਉਹਨਾਂ ਨੂੰ ਦਿਖਾ ਰਹੇ ਹਾਂ। ਬੋਰਡ 'ਤੇ ਇੱਥੇ ਡਾਇਗਰਾਮ ਬਣਾ ਕੇ ਪੜ੍ਹਾਇਆ ਜਾਂਦਾ ਹੈਗਾ। ਇਹਦੇ ਨਾਲ ਨਾਲ ਅਸੀਂ ਉਹੀ ਜਿਹੜਾ ਸਕਲ ਮੈਂ ਮੱਝ ਦਾ ਦੱਸਿਆ ਸੀਗਾ, ਉਹ ਜਿਹੜਾ ਕਾਫ ਹੁੰਦਾ ਹੈਗਾ, ਕੱਟਾ ਜਾਂ ਵੱਛਾ, ਉਹਨਾਂ ਦੀਆਂ ਜਿਹੜੀਆਂ ਹੱਡੀਆਂ ਹੁੰਦੀਆਂ ਉਹ ਕਿਹੋ ਜਿਹੀਆਂ, ਉਹਨਾਂ ਦੀ ਬਣਤਰ ਕੀ ਹੁੰਦੀ ਹੈ। ਇਹ ਸਕਲਟਨ ਹੈਗਾ ਗਾਂ ਦਾ, ਜਿਹੜਾ ਸਾਰਾ ਸਰੀਰ ਦਾ ਅੰਜਰ ਪਿੰਜਰ ਕੀ ਹੁੰਦਾ, ਜਿਹੜੀਆਂ ਵੱਖਰੀਆਂ ਵੱਖਰੀਆਂ ਹੱਡੀਆਂ ਹੁੰਦੀਆਂ ਸਾਰੀਆਂ ਦੱਸਦੇ, ਰਿਬਸ ਦਿਖ ਰਹੀਆਂ, ਸਕਲ ਦਿਖ ਰਹੀ, ਵਰਟੀਬਰੇ ਦਿਖ ਰਹੇ ਹੈਗੇ, ਲੈਗਸ ਦਿਖ ਰਹੀਆਂ। ਇਹਦੇ ਨਾਲ ਨਾਲ ਅਸੀਂ ਇਸ ਤੋਂ ਬਾਅਦ, ਕਿਉਂਕਿ ਅਸੀਂ ਗਾਂ ਮੱਝ ਦੀ ਪੜ੍ਹਾਈ ਨਹੀਂ ਕਰਾਉਂਦੇ, ਸਾਡਾ ਪਾਲਤੂ ਜਾਨਵਰ ਜਿਵੇਂ ਡੌਗ ਹੈਗਾ, ਕੁੱਤਾ, ਅਸੀਂ ਉਹਨੂੰ ਵੀ ਉਹਦੀ ਪੜ੍ਹਾਈ ਕਰਾਉਂਦੇ, ਉਹਦਾ ਇਹ ਸਕੈਲਟਨ ਹੈਗਾ। ਕਿਉਂਕਿ ਇਹਦੇ ਨਾਲ ਨਾਲ ਜਿਹੜੇ veterinary ਡਾਕਟਰ 'ਚ ਅਸੀਂ ਉਹਨਾਂ ਨੂੰ ਮੁਰਗੀਆਂ ਬਾਰੇ ਵੀ ਦੱਸਦੇ ਹਾਂ ਅਤੇ ਇਹ ਉਹਦਾ ਸਕੈਲਟਨ ਹੈ। ਨਾਲ ਨਾਲ ਘੋੜੇ ਦਾ ਸਕੈਲਟਨ ਹੈਗਾ।
ਡਾਕਟਰ ਸਾਹਿਬ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ, ਪਰ ਨਾਲ ਦੀ ਨਾਲ ਫਿਰ ਵੀ ਸਾਨੂੰ ਕੋਈ ਸ਼ੰਕਾ ਰਹਿ ਜਾਂਦੀ ਹੈ। ਇਹਦੇ ਵਾਸਤੇ ਕਾਲਜ ਦਾ ਹੈਲਪਲਾਈਨ ਨੰਬਰ, ਵੈਬਸਾਈਟ ਅਤੇ gadvasu ਦੀ ਵੈਬਸਾਈਟ 'ਤੇ ਕਿਸ ਤਰ੍ਹਾਂ ਅਸੀਂ ਸੰਪਰਕ ਕਰ ਸਕਦੇ ਹਾਂ ਤੁਹਾਡੇ ਨਾਲ?
gadvasu ਦੀ ਵੈਬਸਾਈਟ ਹੈਗੀ www.gadvasu.in। ਇਸ ਤੇ ਜਾ ਕੇ ਉਹਨਾਂ ਨੇ ਆਪਣੀ ਐਪਲੀਕੇਸ਼ਨ ਲਾਣੀ ਹੈ, ਨੀਟ ਦਾ ਸਕੋਰ ਅਪਲੋਡ ਕਰਨਾ ਹੈਗਾ।
ਜੀ। ਜੀ।
ਜੇ ਫੇਰ ਵੀ ਕੋਈ ਪੁੱਛਣਾ ਹੈਗਾ, ਸਾਡਾ ਨੰਬਰ ਹੈਗਾ ਜਿਹੜਾ ਜਿਸ 'ਤੇ ਸਾਨੂੰ ਪੁੱਛ ਸਕਦੇ ਹੋ, ਸਾਡਾ ਆਫਿਸ ਦਾ ਨੰਬਰ ਹੈਗਾ 62834 66785, ਜਾਂ ਇੱਕ ਤਾਂ ਇਹ ਨੰਬਰ ਹੈਗਾ, ਬਾਕੀ ਸਾਡੇ ਮੋਬਾਈਲ ਨੰਬਰ ਜਿਵੇਂ 68 98158 73929 'ਤੇ ਸੰਪਰਕ ਕਰ ਸਕਦੇ ਹੋ, 97790 48400 'ਤੇ ਸਾਨੂੰ ਸੰਪਰਕ ਕਰ ਸਕਦੇ ਹੋ।
ਜੀ।
ਅਤੇ ਨਾਲ ਹੀ ਜਿਹੜੀ ਸਾਡੀ ਆਪਣੀ ਜਿਹੜੀ ਵੈਬਸਾਈਟ ਹੈਗੀ www.kcvas.com, ਇਹ ਜਿਹੜੀ ਹੈਗੀ ਹੈ ਸਾਡੀ, ਇਸ 'ਤੇ ਵੀ ਸਾਨੂੰ ਸੰਪਰਕ ਕੀਤਾ ਜਾ ਸਕਦਾ ਹੈ। ਫੋਨ 'ਤੇ ਸੰਪਰਕ ਕਰੋ, ਕਿਉਂਕਿ ਸੰਪਰਕ ਦੇ ਨਾਲ ਜੇ ਕੋਈ ਤੁਹਾਡੇ ਸਵਾਲ ਹੈਗੇ, ਕਦੀ ਵੀ ਸਾਡੇ ਤੋਂ ਬੱਚੇ ਕੋਈ ਵੀ ਪੁੱਛ ਸਕਦਾ ਹੈ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਹੀ ਅੱਛੀ ਜਾਣਕਾਰੀ ਤੁਸੀਂ ਦਿੱਤੀ ਔਰ ਉਮੀਦ ਕਰਦਾ ਹਾਂ ਕਿ ਬੱਚੇ ਅਤੇ ਉਹਨਾਂ ਦੇ ਮਾਪੇ ਇਸ ਕੋਰਸ ਵੱਲ ਆਉਣ ਲਈ ਪ੍ਰੇਰਿਤ ਵੀ ਹੋਣਗੇ ਅਤੇ ਸਾਰੀ ਦੀ ਸਾਰੀ ਜਾਣਕਾਰੀ ਜੋ ਤੁਹਾਨੂੰ ਲੋੜੀਂਦੀ ਹੈ ਇਸ ਇੰਟਰਵਿਊ ਵਿੱਚ ਅਸੀਂ ਪਾ ਦਿੱਤੀ ਹੈ। ਸ਼ੁਕਰੀਆ, ਮਿਹਰਬਾਨੀ ਜੀ।
ਬਹੁਤ ਬਹੁਤ ਧੰਨਵਾਦ।